ਭਗਵੰਤ ਮਾਨ ਵੀ ਕੇਜਰੀਵਾਲ ਦੇ ਪਿੱਛੇ ਲੱਗ ਗਿਆ। ਕੇਜਰੀਵਾਲ ਦੇ ਨਾਲ ਰਲ ਕੇ ਭਗਵੰਤ ਮਾਨ ਤੇ ਕੇਜਰੀਵਾਲ ਦੋਨੋਂ ਹੀ ਖੇਡ ਗਏ ਵੱਡੀ ਚਾਲ। ਸ਼ਾਇਦ ਇਹਨਾਂ ਦੇ ਆਪ ਦੇ ਜਿਹੜੇ ਐਮ ਐਲ ਏਸ ਹੈਗੇ ਆ, ਉਹਨਾਂ ਨੂੰ ਵੀ ਨਹੀਂ ਪਤਾ ਹੋਣਾ, ਇਹਨਾਂ ਦੇ ਵਰਕਰਾਂ ਨੂੰ ਵੀ ਨਹੀਂ ਪਤਾ ਹੋਣਾ ਕਿ ਅਸਲ ਦੇ ਵਿੱਚ ਜਿਹੜਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਜਿਹੜਾ ਇਹਨਾਂ ਨੇ ਸ਼ਹੀਦੀ ਦਿਵਸ ਮਨਾਇਆ, ਉਹ ਅਸਲ ਦੇ ਵਿੱਚ ਉਹਦੇ ਵਿੱਚ ਗੱਲ ਕੋਈ ਹੋਰ ਇਹ ਆਪਦੀ ਲੁਕੋਈ ਬੈਠੇ ਸੀ। ਗੱਲ ਕਹਾਣੀ ਅਸਲ ਦੇ ਵਿੱਚ ਇਹ ਹੈ ਕਿ ਕੇਜਰੀਵਾਲ ਆਮ ਆਦਮੀ ਪਾਰਟੀ ਦਾ ਸਥਾਪਨਾ ਦਿਵਸ ਮਨਾਉਣਾ ਚਾਹੁੰਦਾ ਸੀ ਜਾਂਦਾ ਜਾਂਦਾ, ਕਿ ਸਰਕਾਰ ਮੂਹਰੇ ਸਤਾਈ 'ਚ ਬਣੇ ਚਾਹੇ ਨਾ ਬਣੇ, ਲੋਕ ਹਾਮੀ ਭਰਨਗੇ, ਲੋਕ ਵੋਟਾਂ ਪਾਉਣਗੇ ਜਾਂ ਨਹੀਂ ਪਾਉਣਗੇ, ਕਿ ਲੋਕ ਜਿੱਤ ਦਾ ਫਤਵਾ ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰਾ ਦੇਣਗੇ ਜਾਂ ਨਹੀਂ ਦੇਣਗੇ। ਉਸ ਤੋਂ ਪਹਿਲਾਂ ਹੀ ਜਾਂਦਾ ਜਾਂਦਾ ਇਹ ਆਪਾਂ ਇੱਕ ਯਾਦਗਾਰੀ ਕੰਮ ਬਣਾ ਦਈਏ ਕਿ ਲੋਕ ਵੀ ਯਾਦ ਰੱਖਣਗੇ, ਆਪਾਂ ਕਹਿਣ ਜੋਗੇ ਵੀ ਹੋ ਜਾਂਗੇ ਵੋਟਾਂ ਦੌਰਾਨ ਕਿ ਅਸੀਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਬਣਾਇਆ ਸੀ। ਉਹ ਅਸਲ ਦੇ ਵਿੱਚ ਕਹਾਣੀ ਆਪਦਾ ਸਥਾਪਨਾ ਦਿਵਸ ਮਨਾਉਣਾ ਸੀ ਇਹਨਾਂ ਨੇ ਕਿ ਅੱਜ ਸਥਾਪਨਾ ਦਿਵਸ ਹੈ ਆਮ ਆਦਮੀ ਪਾਰਟੀ ਦਾ, ਕੇਜਰੀਵਾਲ ਦੀ ਪਾਰਟੀ ਬਣਨ ਦਾ ਅੱਜ ਸਥਾਪਨਾ ਦਿਵਸ ਸੀ, ਇਸੇ ਲਈ ਉਹਨਾਂ ਨੇ ਆਹ ਨਵੀਂ ਖੇਡ ਇਹਦੇ ਵਿੱਚ ਸ਼ੁਰੂ ਕਰ ਦਿੱਤੀ। ਇੱਕ ਪਾਸੇ ਇਹਨਾਂ ਤਾਂ ਸੇਵਾ ਹੋ ਗਈ, ਇਹਨਾਂ ਨੇ ਆਪ ਦਾ ਕੰਮ ਹੋ ਗਿਆ, ਦੂਜੇ ਇਹਨਾਂ ਨੇ ਲੋਕ ਖੁਸ਼ ਹੋ ਗਏ। ਔਰ ਇੱਕ ਪਾਸੇ ਫਿਰ ਭਗਵੰਤ ਮਾਨ ਨੇ ਵੱਡਾ ਵੱਡਾ ਐਲਾਨ ਜਿਹੜਾ ਕਰ ਦਿੱਤਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਕਿ ਇੱਕ ਵੱਡੀ ਯੂਨੀਵਰਸਿਟੀ ਜਿਹੜੀ ਅਸੀਂ ਬਣਾਵਾਂਗੇ ਇੱਥੇ, ਕਿ ਇੱਕ ਖੇ ਮਤਲਬ ਗੱਤਕੇ ਵਾਸਤੇ ਖੇਡ ਸਟੇਡੀਅਮ ਵੱਡਾ ਤਿਆਰ ਕਰਕੇ ਦੇਵਾਂਗੇ। ਕਿ ਇਸ ਤੋਂ ਪਹਿਲਾਂ ਵੀ ਭਗਵੰਤ ਮਾਨ ਸਾਹਿਬ ਨੇ ਹੋਰ ਵੱਡੇ ਵੱਡੇ ਗੱਪ ਜਿਹੜੇ ਛੱਡੇ ਹੋਏ ਨੇ, ਜਿਹੜਾ ਮਸਤੂਆਣਾ ਸਾਹਿਬ ਦੇ ਵਿੱਚ ਸੰਤ ਅਤਰ ਸਿੰਘ ਦਾ ਜਿਹੜੀ ਯੂਨੀਵਰਸਿਟੀ ਵੱਡੀ ਬਣਨੀ ਸੀ, ਉਹ ਉਦਘਾਟਨ ਉਹ ਵਿੱਚੋਂ ਵੀ ਲਟਕਿਆ ਪਿਆ। ਫਿਰ ਗਿੱਦੜਬਾਹੇ ਕਹਿੰਦੇ ਸੀ ਮਾਲਵੇ ਨਹਿਰ ਦੀ, ਉਹ ਵਿੱਚ ਹੀ ਲਟਕ ਲਟਕਿਆ ਪਿਆ। ਫਿਰ ਤਰਨ ਤਾਰਨ ਵੋਟਾਂ ਦੌਰਾਨ ਵੱਡਾ ਵਾਅਦਾ ਉੱਥੇ ਕਰਤਾ ਸੀ ਕਿ I T I ਬਣਾਵਾਂਗੇ ਲੜਕੀਆਂ ਦਾ, ਉਹ ਵੀ ਗੱਪ ਹੋਣਾ। ਚੌਥਾ ਗੱਪ ਸ਼੍ਰੀ ਅਨੰਦਪੁਰ ਸਾਹਿਬ ਛੱਡ ਗਏ। ਕਿ ਭਗਵੰਤ ਮਾਨ ਇਸ ਦੇ ਵਿੱਚ ਪੂਰਾ ਮਾਹਿਰ ਹੋਇਆ ਪਿਆ ਕਿ ਗੱਪਾਂ ਗੱਪਾਂ ਦੀ ਮਤਲਬ ਮਸ਼ੀਨ ਬਣ ਚੁੱਕਿਆ ਕਿ ਏਡੇ ਵੱਡੇ ਵੱਡੇ ਗੱਪ ਭਗਵੰਤ ਮਾਨ ਕੇਜਰੀਵਾਲ ਵੱਲੋਂ ਛੱਡੇ ਜਾ ਰਹੇ ਨੇ, ਲੋਕਾਂ ਕੋਲ ਸਿੱਟੇ ਜਾ ਰਹੇ ਨੇ ਕਿ ਲੱਗਦਾ ਕਿ ਲੋਕ ਸਾਡੀ ਗੱਲਾਂ ਨੂੰ ਕੈਚ ਕਰ ਰਹੇ ਨੇ। ਇਹਦਾ ਜਿਹੜਾ ਖਮਿਆਜਾ ਸਤਾਈ ਦੇ ਵਿੱਚ ਭੁਗਤਣਾ ਪਊਗਾ। ਇਹ ਗੱਲ ਇਹ ਯਾਦ ਰੱਖਣਾ, ਜਿਹੜੀਆਂ ਚੀਜ਼ਾਂ ਹੁਣ ਕਹੀ ਜਾ ਰਹੇ ਨੇ ਲਗਾਤਾਰ ਕਿ ਜਿਨ ਆਪਦੀ ਅਸਲ ਦੇ ਵਿੱਚ ਸਥਾਪਨਾ ਦਿਵਸ ਵੀ ਬਣਾ ਲਿਆ, ਵੱਡੇ ਐਲਾਨ ਵੀ ਕਰ ਦਿੱਤੇ। ਗਲਿਆਰੇ ਦਾ ਪਹਿਲੇ ਸੀ, ਪਹਿਲੇ ਨਸ਼ਾ ਤਾਂ ਆਸੇ ਪਾਸੇ ਵਿਕਦੇ ਨਹੀਂ ਗੁਰਦੁਆਰਿਆਂ ਦੇ, ਉਹ ਚੀਜ਼ ਜਿਹੜੀ ਪਹਿਲੇ ਸੀ ਉਹ ਚੀਜ਼ ਵਿੱਚ ਜਾਣ ਕੇ ਵਾੜਤੀ, ਨਵੀਂ ਕੋਈ ਚੀਜ਼ ਛੇੜੀ ਨਹੀਂ, ਯੂਨੀਵਰਸਿਟੀ ਬਾਰੇ ਨਹੀਂ ਬੋਲੇ, ਚੰਡੀਗੜ੍ਹ ਵਾਲੇ ਨਹੀਂ ਬੋਲੇ, ਕੇਂਦਰ ਦੇ ਵਾਰ ਹੋ ਰਹੇ ਨੇ ਉਹਦੇ ਬਾਰੇ ਨਹੀਂ ਬੋਲੇ। ਤਾਂ ਇਹ ਚਾਲ ਲਗਾਤਾਰ, ਜਿਵੇਂ ਕੇਜਰੀਵਾਲ ਨੇ ਕਹਿਤਾ ਕਿ ਭਾਈ ਜੇ ਅਸੀਂ ਇੱਕ ਰੁਪਏ ਦੀ ਵੀ ਰਵਾਦਾਰ ਹੋਈਏ, ਜੇ ਅਸੀਂ ਇੱਕ ਰੁਪਿਆ ਵੀ ਖਾਧਾ ਹੋਵੇ ਕਦੇ, ਤਾਂ ਗੁਰੂ ਮਹਾਰਾਜ ਸਾਨੂੰ ਸਜ਼ਾ ਦੇਣ। ਉਹ ਸਜ਼ਾ ਦੇਣਗੇ, ਸੰਗਤ ਦੇ ਰੂਪ ਵਿੱਚ ਤੁਹਾ ਸੰਗਤ ਦੇ ਰੂਪ ਵਿੱਚ ਤੁਹਾਨੂੰ ਸਜ਼ਾ ਦੇਣਗੇ। ਇਹ ਸਤਾਈ ਆ ਜਾਂਦ ਹੋ ਜੇ। ਜਿਹੜੀਆਂ ਤੁਸੀਂ ਵੱਡੀਆਂ ਵੱਡੀਆਂ ਗੱਲਾਂ ਕਹਿੰਦੇ ਹੋ, ਤੁਸੀਂ ਲੋਕਾਂ ਦੀਆਂ ਗੱਲਾਂ ਦਾ ਫਿਰ ਜਵਾਬ ਨਹੀਂ ਦਿੰਦੇ, ਫਿਰ ਭੱਜ ਜਾਂਦੇ ਹੋ। ਜੇ ਤੁਹਾਡੇ 'ਚ ਇੰਨੀ ਐਡੀ ਹਿੰਮਤ ਹੈ ਤਾਂ ਫਿਰ ਹਰ ਇੱਕ ਪ੍ਰੈਸ ਰਿਪੋਰਟਰ ਨੂੰ, ਨਿਊਜ਼ ਨਿਊਜ਼ ਚੈਨਲ ਨੂੰ ਕਹੋ ਕਿ ਆਓ ਜਿਹੜੇ ਤੁਹਾਡੇ ਸਵਾਲ ਆ ਉਹ ਸਾਨੂੰ ਪੁੱਛੋ, ਅਸੀਂ ਉਹਨਾਂ ਦਾ ਜਵਾਬ ਦੇਵਾਂਗੇ। ਤੁਹਾਡੇ ਆਪ ਦਾ ਖੁਦ ਦਾ ਖਰੀਦਿਆ ਹੋਇਆ ਗੋਦੀ ਮੀਡੀਆ, ਉਹਨਾਂ ਕੋਲ ਹੀ ਤੁਸੀਂ ਗੱਲ ਰੱਖਦੇ ਹੋ। ਆਮ ਨਿਊਜ਼ ਚੈਨਲ ਪੱਤਰਕਾਰ ਕੋਲ ਤੁਸੀਂ ਕੋਈ ਗੱਲ ਨਹੀਂ ਕਰਨੀ ਕਿ ਪਤਾ ਸਵਾਲ ਉਲਟ ਪੁੱਛਣਗੇ ਕਿ ਕਿੱਥੋਂ ਤੱਕ ਕਿੱਥੇ ਜਾ ਕੇ ਭਰੋਗੇ ਇਹ ਚੀਜ਼ਾਂ, ਕਿ ਜਿਹੜੇ ਏਡੇ ਵੱਡੇ ਵੱਡੇ ਗੱਪ ਛੱਡੀ ਜਾਂਦੇ ਹੋ ਕਿ ਮੇਰਾ ਕੱਖ ਨਾ ਰਹੇ ਜੇ ਅਸੀਂ ਇੱਕ ਰੁਪਿਆ ਵੀ ਖਾਧਾ ਹੋਵੇ।
ਕਿ ਜਿਹੜੇ ਤੁਸੀਂ ਵੱਡੇ ਵੱਡੇ ਪੌਣੇ ਦੋ ਦੋ ਕਰੋੜ ਦੇ ਉਦਘਾਟਨ 'ਤੇ ਪੈਸਾ ਤੁਸੀਂ ਲਾ ਦਿੰਦੇ ਹੋ, ਜਿਹੜੇ ਹੋਰ ਉਦੋਂ ਪਹਿਲਾਂ ਵੱਡੇ ਵੱਡੇ ਜਿਹੜੇ ਘੁਟਾਲੇ ਤੁਸੀਂ ਕਰ ਦਿੱਤੇ ਆ, ਜਿੱਥੇ ਤੁਹਾਡਾ ਧਿਆਨ ਨਹੀਂ ਜਾਂਦਾ, ਲੁਕਾਉਣ ਦੀ ਕੋਸ਼ਿਸ਼ ਕਰਦੇ ਹੋ, ਇਹ ਸਤਾਈ ਦੇ ਵਿੱਚ ਖਮਿਆਜਾ ਜਿਹੜਾ ਭੁਗਤਣਾ ਪਊ।